ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਾਂ ਅੱਜ ਗੁਰਬਾਣੀ ਸ਼ਬਦ ਕੋਸ਼ ਦੇ ਵਿੱਚੋਂ ਕੁਝ ਸ਼ਬਦ ਲਏ ਨੇ ਔਰ ਨਾਲ ਹੀ ਇਹ ਪੰਕਤੀਆਂ ਗੁਰਬਾਣੀ ਦੇ ਵਿੱਚੋਂ ਲਈਆਂ ਨੇ, ਇਹ ਤੁਕਾਂ ਗੁਰਬਾਣੀ ਦੇ ਵਿੱਚੋਂ ਲਈਆਂ ਨੇ। ਇਹਨਾਂ ਦੇ ਆਧਾਰ ਤੇ ਆਪਾਂ ਇਹਨਾਂ ਸ਼ਬਦਾਂ ਦੀ ਵਿਚਾਰ ਕਰਾਂਗੇ, ਇਹਨਾਂ ਦੇ ਅਰਥ ਸਪਸ਼ਟ ਕਰਾਂਗੇ। ਸੋ ਸਾਧ ਸੰਗਤ, ਸਭ ਤੋਂ ਪਹਿਲਾਂ ਹੈ ਕਪਿ। ਕੱਕਾ ਤੇ ਪੱਪੇ ਨੂੰ ਸਿਹਾਰੀ ਹੈ ਕਪਿ। ਕਪਿ ਹੈ ਬਾਂਦਰ, ਬਾਂਦਰ ਹੈ, ਕਪਿ ਦਾ ਹੈ। ਦੂਜਾ ਹੈ ਵੱਢ ਕੇ। ਵੱਢ ਕੇ, ਇਹਦਾ ਮਤਲਬ ਹੈ ਵੱਢ ਕੇ ਹੈ, ਇਹਦਾ ਮਤਲਬ ਹੈ ਬਾਂਦਰ। ਜਿਉ ਕਪਿ ਕੇ ਕਰ ਮੁਸ਼ਟ ਚੰਨਨ ਕੀ। ਜਿਉ ਕਪਿ, ਕਪਿ ਮਤਲਬ ਬਾਂਦਰ, ਜਿਵੇਂ ਬਾਂਦਰ ਦੇ ਕਰ, ਕਰ ਕੀ ਹੈ ਜੀ? ਹੱਥ, ਹੱਥ, ਦੋਨੇ ਹੱਥਾਂ 'ਚ ਕਰ, ਮੁਸ਼ਟ, ਮੁਸ਼ਟ ਚੰਨਨ ਕੀ ਲੁਬਧ ਨਾ ਤਿਆਗ ਦਇਓ। ਬਾਂਦਰ ਦੇ ਹੱਥ ਵਿੱਚ ਛੋਲਿਆਂ ਦੀ ਮੁੱਠ ਆਈ। ਮੁੱਠ ਆਈ ਨੇ ਆਪਣਾ ਹੱਥ ਜਿਹੜੀ ਕੁੱਜੀ 'ਚ ਪਾਇਆ ਸੀ ਨਾ ਉਹਨੇ, ਉਹ ਫਸਿਆ, ਵੇਖਣ ਦੇ ਬਾਵਜੂਦ ਵੀ ਉਹ ਫਸ ਗਿਆ। ਉਹਦੇ ਬਾਵਜੂਦ ਉਸ ਲੋਭੀ ਲਾਲਚੀ ਨੇ ਛੋਲਿਆਂ ਦੀ ਮੁੱਠ ਨਹੀਂ ਛੱਡੀ ਅਤੇ ਫਿਰ ਫੜਿਆ ਗਿਆ, ਉਹ ਪਕੜ ਲਿਆ ਗਿਆ। ਉਹਨੂੰ ਪਕੜਨ ਵਾਸਤੇ ਹੀ ਉਹ ਕੀਤਾ ਗਿਆ ਸੀ, ਉਹ ਲਾਲਚੀ ਪਕੜਿਆ ਗਿਆ। ਸੋ ਇਹ ਹੋਇਆ, ਜਿਉ ਕਪਿ ਕੇ ਕਰ ਮੁਸ਼ਟ ਚੰਨਨ ਕੀ ਲੁਬਧ ਨਾ ਤਿਆਗ ਦਿਓ। ਦੂਜਾ ਹੈ, ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਦੀਜੇ ਡਾਰ। ਜੋ ਸਿਰ ਪ੍ਰਭੂ ਦੀ ਯਾਦ ਦੇ ਵਿੱਚ ਨਾ ਝੁਕੇ, ਜਿਹੜਾ ਸਿਰ ਪ੍ਰਭੂ ਦੀ ਯਾਦ ਦੇ ਵਿੱਚ, ਸਾਈਂ, ਸਾਈਂ ਕੀ ਹੈ? ਪ੍ਰਭੂ ਪਰਮਾਤਮਾ ਦੀ ਯਾਦ ਦੇ ਵਿੱਚ ਨਹੀਂ ਝੁਕਦਾ, ਉਸ ਸਿਰ ਨੂੰ ਕੱਟ ਕੇ ਉਤਾਰ ਦੇਣਾ ਚਾਹੀਦਾ ਹੈ, ਭਾਵ ਉਸ ਨੂੰ ਤਿਆਗ ਦੇਣਾ ਚਾਹੀਦਾ ਹੈ, ਕਿਉਂਕਿ ਉਸ ਵਿੱਚ ਕੋਈ ਗੁਣ ਨਹੀਂ, ਉਹਦੇ 'ਚ ਗੁਣ ਕੋਈ ਨਹੀਂ ਉਸ ਸਿਰ ਦੇ ਵਿੱਚ। ਇਸ ਕਰਕੇ ਇਹ ਦੋ ਇਹਦੇ ਲਫ਼ਜ਼ ਬਣ ਗਏ ਕਪਿ ਦੇ। ਅੱਗੇ ਹੈ ਕਟਕ। ਕਟਕ ਫੌਜ, ਫੌਜ ਕਹਿੰਦੇ ਜਾਣੀ ਜ਼ਿਆਦਾ, ਜ਼ਿਆਦਾ ਭੀੜ ਜਿਹਨੂੰ ਆਪਾਂ ਕਹਿ ਸਕਦੇ ਹਾਂ ਫੌਜ ਹੁੰਦੀ ਹੈ, ਵੀ ਫਲਾਣੇ ਨੇ ਤਾਂ ਫੌਜ ਬਣਾ ਰੱਖੀ ਹੈ। ਇਹ ਉਹ ਉੱਥੋਂ ਲਫ਼ਜ਼ ਹੈ। ਕਬੀਰ, ਕਬੀਰ ਰਾਮ ਨਾਮ ਜਾਣਿਓ ਨਹੀਂ।
ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਕਟਕ ਕੀ ਹੈ? ਫੌਜ, ਵੀ ਫੌਜ ਪਾ ਲਈ, ਕੁਟੰਬ ਪਰਿਵਾਰ ਦੀ ਫੌਜ ਪਾ ਲਈ, ਵੀ ਜ਼ਿਆਦਾ ਪਰਿਵਾਰ ਪਾ ਲਿਆ। ਹੇ ਕਬੀਰ, ਜਿਸ ਮਨੁੱਖ ਨੇ ਨਾਮ ਰਤਨ ਦੀ ਕੀਮਤ ਨਹੀਂ ਪਾਈ, ਰਾਮ ਨਾਮ ਜਾਣਿਓ ਨਹੀਂ, ਭਾਵ ਰਾਮ ਨਾਮ ਰਤਨ ਜਿਹੜਾ ਹੈ ਉਹਦੀ ਕੀਮਤ ਨਹੀਂ ਪਾਈ, ਉਹ ਨਾਮ ਰਤਨ ਵਿਸਾਰ ਕੇ ਸਾਰੀ ਉਮਰ ਟੱਬਰ ਦੀ ਫੌਜ ਦੀ ਪਾਲਣਾ ਦੇ ਵਿੱਚ ਲੱਗਿਆ ਰਿਹਾ। ਸਾਰੀ ਉਮਰ ਟੱਬਰ ਦੀ ਫੌਜ ਦੇ ਉੱਤੇ ਉਹ ਪਾਲਦਾ ਰਿਹਾ। ਅੱਗੇ ਹੈ ਕਟਕ, ਕੜੇ। ਕਟਕ ਹੁੰਦੇ ਕੜੇ। ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਹੇ ਪਰਮਾਤਮਾ, ਤੇਰੀ ਮੇਰੇ ਨਾਲੋਂ, ਮੇਰੀ ਤੇਰੇ ਨਾਲੋਂ ਵਿੱਥ ਕਿਹੋ ਜਿਹੀ ਹੈ, ਵਿੱਥ ਕਿਹੋ ਜਿਹੀ ਹੈ? ਭਾਵ ਜਿਸ ਤਰ੍ਹਾਂ ਦੀ ਸੋਨੇ ਅਤੇ ਸੋਨੇ ਦੇ ਕੜਿਆਂ, ਉਨੀ ਵਿੱਥ ਹੈ ਸੋਨੇ ਤੇ ਸੋਨੇ ਦੇ ਕੜਿਆਂ ਦੀ, ਜਾਂ ਪਾਣੀ ਤੇ ਪਾਣੀ ਦੀਆਂ ਲਹਿਰਾਂ ਦੀ, ਐਨੀ ਵਿੱਥ ਹੈ। ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਕੈਸਾ ਹੈ? ਕਨਕ ਕਟਕ ਜਲ ਤਰੰਗ ਜੈਸਾ। ਕਟਕ, ਇਹ ਕੜੇ ਆ ਗਏ ਇਹਦੇ। ਅੱਗੇ ਆ ਗਿਆ ਜੀ ਕਪਟ। ਕਪਟ ਜਿਹੜਾ ਹੈ ਧੋਖਾ, ਧੋਖੇਬਾਜ਼, ਕਪਟੀ, ਧੋਖੇਬਾਜ਼ ਨੂੰ। ਕੁਟੰਬ ਦੇਖ ਬਿਗਸੈ ਕਮਲਾ ਜਿਉ, ਕੁਟੰਬ ਦੇਖ ਬਿਗਸੈ ਕਮਲਾ ਜਿਉ, ਪਰ ਘਰ ਜੋਹੇ ਕਪਟ ਨਰਾ। ਕਹੋ ਨਾਨਕ ਗੁਰ ਖੋਲੇ ਕਪਾਟ, ਮੁਕਤ ਭਏ ਬਿਨਸੇ ਭਰਮ ਥਾਟ। ਜਿਹੜਾ ਹੈ ਇਹ ਧੋਖੇਬਾਜ਼ ਆ ਗਿਆ। ਦੂਜਾ ਜਿਹੜਾ ਹੈ ਉਹ ਦਰਵਾਜ਼ਾ ਆ ਗਿਆ। ਕਹੋ ਨਾਨਕ ਗੁਰ ਖੋਲੇ ਕਪਾਟ, ਮੁਕਤ ਭਏ ਬਿਨਸੇ ਭਰਮ ਥਾਟ। ਹੇ ਨਾਨਕ, ਜਿਨ੍ਹਾਂ ਜੀਵ ਇਸਤਰੀਆਂ ਦੇ ਮਾਇਆ ਦੇ ਮੋਹ ਨਾਲ ਜਕੜੇ ਹੋਏ ਕਵਾੜ, ਦਰਵਾਜ਼ੇ, ਭਰਮ ਦੇ ਪਰਦੇ ਗੁਰੂ ਨੇ ਖੋਲ੍ਹ ਦਿੱਤੇ, ਉਹ ਮੋਹ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ। ਉਹ ਆਜ਼ਾਦ ਹੋ ਗਏ ਅਤੇ ਉਹਨਾਂ ਦੇ ਮੋਹ ਦੀ ਭਟਕਣਾ ਵਾਲੇ ਸਾਰੇ ਪਸਾਰੇ, ਸਾਰੇ ਪਸਾਰੇ, ਸਾਰੇ ਥਾਟ, ਸਾਰੇ ਪਸਾਰੇ, ਸਾਰੇ ਥਾਟ ਜਿਹੜੇ ਹੈ ਉਹ ਖਤਮ ਹੋ ਗਏ। ਥਾਟ, ਥਾਟ ਦਾ ਮਤਲਬ ਪਸਾਰੇ, ਜਿਹੜੇ ਪਸਾਰੇ ਖਿਲਾਰੇ ਨੇ, ਥਾਟ ਖਤਮ ਹੋ ਗਏ। ਸੋ ਸਾਧ ਸੰਗਤ, ਇਹਨਾਂ ਸ਼ਬਦਾਂ ਦੀ ਆਪਾਂ ਅੱਜ ਵਿਚਾਰ ਕੀਤੀ ਹੈ ਇਹਨਾਂ ਪੰਕਤੀਆਂ ਦੇ ਆਧਾਰ ਦੇ ਉੱਤੇ। ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਅਗਲੀ ਜਿਹੜੀ ਹੈ ਵਿਚਾਰ, ਉਸ ਤੇ ਫਿਰ ਆਪਾਂ ਅੱਗੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।